Jai Krishan Rouri ਹਾਏ ਹਾਏ! ਹੁਸ਼ਿਆਰਪੁਰ ਦੇ ਟੁਕੜੇ ਬੰਦ ਕਰਾਓ! ਬੰਦ ਕਰੋ, ਬੰਦ ਕਰੋ! ਹੁਸ਼ਿਆਰਪੁਰ ਦੇ ਟੁਕੜੇ ਕਰਨੇ ਬੰਦ ਕਰਾਓ!
ਅਸੀਂ ਇਹ ਪ੍ਰੋਟੈਸਟ ਤਕਰੀਬਨ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਚਲਾ ਰਹੇ ਹਾਂ ਵੀ ਜਿਵੇਂ ਇਹ ਕਹਿ ਰਿਹਾ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਔਰ ਗੜ੍ਹਸ਼ੰਕਰ ਨੂੰ ਔਰ ਜਿਹੜੇ ਸਾਡੇ ਜਿਹੜਾ ਚੱਬੇਵਾਲ ਦਾ ਹਲਕਾ, ਮਾਲਪੁਰ ਦਾ ਹਲਕਾ, ਉਹਨੂੰ ਇਹ ਅਨੰਦਪੁਰ ਸਾਹਿਬ ਨਾਲ ਮਿਲਾ ਕੇ ਜਾ ਰਹੇ ਆ, ਜਿਹਦਾ ਅਸੀਂ ਪਹਿਲੇ ਦਿਨ ਤੋਂ ਵਿਰੋਧ ਕਰਦੇ ਹਾਂ ਔਰ ਵਿਰੋਧ ਕਰਦੇ ਰਵਾਂਗੇ, ਕਿਉਂਕਿ ਜਿਹੜੀ ਗੜ੍ਹਸ਼ੰਕਰ ਦੀ ਆਵਾਮ ਆ, ਉਹ ਨਹੀਂ ਚਾਹੁੰਦੀ ਵੀ ਅਸੀਂ ਉਹਦੇ ਨਾਲ ਜਾਈਏ, ਅਨੰਦਪੁਰ ਸਾਹਿਬ ਦੇ ਨਾਲ। ਜਿਵੇਂ ਤੁਸੀਂ ਦੇਖਦੇ ਹੋ ਵੀ ਜੇ ਅਸੀਂ ਰੋਡ ਕਨੈਕਟੀਵਿਟੀ ਦੀ ਗੱਲ ਕਰ ਲਈਏ, ਡਾਕੂਮੈਂਟੇਸ਼ਨ ਦੀ ਗੱਲ ਕਰ ਲਈਏ, ਜਿੰਨੀ ਈਜੀ ਅਪਰੋਚ ਹੁਸ਼ਿਆਰਪੁਰ ਦੀ ਗੜ੍ਹਸ਼ੰਕਰ ਵਾਸੀਆਂ ਲਈ ਹੈ, ਉਨੀ ਈਜੀ ਅਪਰੋਚ ਅਨੰਦਪੁਰ ਸਾਹਿਬ ਲਈ ਕਦੇ ਵੀ ਨਹੀਂ ਰਹੇਗੀ। ਪਤਾ ਨਹੀਂ ਕਿਉਂ ਰੌੜੀ ਸਾਹਿਬ ਜਿਹੜੇ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਆ, ਤੁਸੀਂ ਅੱਜ ਤੱਕ ਦੇਖਿਆ ਵੀ ਹਲਕੇ ਦਾ ਚੁਣਿਆ ਹੋਇਆ ਨੁਮਾਇੰਦਾ ਹਲਕੇ ਨੂੰ ਤੋੜਨ ਦੀਆਂ ਗੱਲਾਂ ਕਰ ਰਿਹਾ? ਔਰ ਕਦੀ ਉਹ ਕਹਿ ਰਿਹਾ ਕੁਝ ਪਿੰਡ ਜਿਹੜੇ ਆ ਬੀਟ ਦੇ ਅਨੰਦਪੁਰ ਸਾਹਿਬ ਨਾਲ ਚਲੇ ਜਾਣਗੇ, ਕਦੀ ਉਹ ਕਹਿ ਰਿਹਾ ਕੁਝ ਜਿਹੜੇ ਪਿੰਡ ਆ ਨਵੇਂ ਸ਼ਹਿਰ ਨਾਲ ਚਲੇ ਜਾਣਗੇ। ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਇੱਕ ਐਮਐਲਏ ਚੁਣਿਆ ਹੋਇਆ, ਇਲਾਕੇ ਨੂੰ ਤੋੜਨ ਦੀਆਂ ਗੱਲਾਂ ਆਪ ਹੀ ਕਰ ਰਿਹਾ ਹੈ, ਜਿਸ ਤੋਂ ਤੁਹਾਨੂੰ ਉਹਨਾਂ ਦੀ ਮਨਸ਼ਾ ਜਿਹੜੀ ਬੜੀ ਕਲੀਅਰ ਕੱਟ ਆ ਵੀ ਉਹ ਗੜ੍ਹਸ਼ੰਕਰ ਦਾ ਨੁਕਸਾਨ ਕਰਨ ਜਾ ਰਹੇ ਆ।
ਦੇਖੋ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ, Aam Aadmi Party ਨੂੰ ਲੋਕਾਂ ਨੇ ਬਹੁਤ ਵੱਡੇ ਜਨਮਤ ਦੇ ਨਾਲ ਜਿਤਾਇਆ 2022 ਦੇ ਵਿੱਚ। ਉਹਨਾਂ ਦਾ ਲੋਕਾਂ ਦੀ ਮਨਸ਼ਾ ਇਹ ਸੀ ਕਿ ਇਹ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਗੇ, ਇਹ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ 'ਚ ਪਾਉਣਗੇ, ਗੁੰਡਾਗਰਦੀ ਖਤਮ ਕਰਨਗੇ, ਨਸ਼ਾ ਖਤਮ ਕਰਨਗੇ, ਪੰਜਾਬ ਨੂੰ ਕਿਤੇ ਤਰੱਕੀ ਦੇ ਰਾਸਤੇ 'ਚ ਪਾਉਣਗੇ। ਔਰ ਬੜੇ ਦੁੱਖ ਵਾਲੀ ਗੱਲ ਹੈ ਕਿ 4 ਸਾਲ ਹੋ ਗਏ, ਇਹਨਾਂ 'ਚ ਵਾਅਦਾ ਕੋਈ ਨਹੀਂ ਪੂਰਾ ਹੋਇਆ। ਲੋਕ ਉਸ ਵਾਅਦੇ ਦੀ ਮੰਗ ਕਰ ਰਹੇ ਆ ਕਿ ਉਹ ਵਾਅਦਾ ਪੂਰਾ ਕਰੋ। ਲੋਕਾਂ ਨੂੰ ਇੱਕ ਧਾਰਮਿਕ ਮੁੱਦੇ ਦੇ ਨਾਲ, ਇਮੋਸ਼ਨਲ ਮੁੱਦੇ ਨਾਲ ਜੋੜ ਕੇ ਗੜ੍ਹਸ਼ੰਕਰ ਨੂੰ ਤੋੜ ਕੇ ਅਨੰਦਪੁਰ ਸਾਹਿਬ ਨਾਲ ਪਾਉਣ ਦੀ ਇਹ ਪ੍ਰਕਿਰਿਆ ਚੱਲ ਰਹੀ ਹੈ। ਸਰਾਸਰ ਲੋਕਾਂ ਨੂੰ ਇੱਕ ਭਾਵੁਕ ਮੁੱਦੇ ਨਾਲ ਬਹਿਕਾਉਣ ਦੀ ਲੋੜ ਹੈ, ਬਹਿਕਾ ਰਹੇ ਨੇ। ਤਾਂ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ Aam Aadmi Party ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਇਸ ਵੇਲੇ, ਔਰ ਇਹ ਫੇਲ ਸਰਕਾਰ ਕੋਈ ਮੁੱਦਾ ਲੱਭ ਰਹੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਲੋਕਾਂ ਦੇ ਵਿੱਚ ਫੇਰ ਜਾ ਸਕੀਏ, ਲੇਕਿਨ ਇਹਦੇ ਨਾਲ ਲੋਕਾਂ ਦੇ ਵਿੱਚ ਇਦਾਂ ਨਹੀਂ ਜਾਇਆ ਜਾਣਾ। ਮੇਰੀ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਵਾਪਸ ਲਵੇ, ਗੜ੍ਹਸ਼ੰਕਰ ਨੂੰ ਤੋੜਨ ਦਾ ਬਿਲਕੁਲ ਨਾ ਸੋਚੇ। ਜੇ ਅਨੰਦਪੁਰ ਸਾਹਿਬ ਨੂੰ ਬਣਾਉਣਾ ਜ਼ਿਲ੍ਹਾ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਪਵਿੱਤਰ ਜਗ੍ਹਾ ਬਣਾਓ, ਰੋਪੜ ਦੇ ਲੈ ਲਓ ਜ਼ਿਲ੍ਹੇ, ਜੋ ਵੀ ਹਿੱਸਾ ਲੈਣਾ ਤੁਸੀਂ ਲਓ, ਲੇਕਿਨ ਹੁਸ਼ਿਆਰਪੁਰ ਨਾ ਤੋੜਿਆ ਜਾਵੇ। ਸਾਡੇ ਤੋਂ ਪਹਿਲਾਂ ਬਲਾਚੌਰ ਲੈ ਲਿਆ ਇਹਨਾਂ ਨੇ, ਹੁਣ ਗੜ੍ਹਸ਼ੰਕਰ ਲੈ ਲਿਆ, ਇਲਾਕੇ ਦੇ ਲੋਕ ਕੀ ਕਰਨਗੇ? ਸਾਰਾ ਕਾਰੋਬਾਰ ਤਬਾਹ ਹੁੰਦਾ। ਗੜ੍ਹਸ਼ੰਕਰ ਦੇ ਹਜ਼ਾਰਾਂ ਹੀ ਲੋਕ ਡੇਲੀ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਹੁਸ਼ਿਆਰਪੁਰ ਆਉਂਦੇ ਨੇ, ਦੁਕਾਨਾਂ ਤੋਂ ਚੀਜ਼ਾਂ ਖਰੀਦਦੇ ਨੇ, ਬਾਜ਼ਾਰਾਂ 'ਚ ਜਾਂਦੇ ਨੇ, ਦਫ਼ਤਰਾਂ 'ਚ ਜਾਂਦੇ ਨੇ, ਕਚਹਿਰੀ ਜਾਂਦੇ ਨੇ। ਸਾਡੀ ਸਾਰੀ ਅਰਥ ਵਿਵਸਥਾ ਖਰਾਬ ਕਰ ਰਹੇ ਨੇ ਇਹ ਲੋਕ। ਤਰੱਕੀ ਦਾ ਕੀ ਕਰਨੀ ਹੈ? ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਦੂਸਰਾ, ਜਿਹੜੇ ਗੜ੍ਹਸ਼ੰਕਰ ਤੋਂ ਪਰਲੇ ਏਰੀਏ ਦੇ ਲੋਕ ਆ, ਜਿਹੜੇ 20 ਮਿੰਟ 'ਚ ਹੁਸ਼ਿਆਰਪੁਰ ਪਹੁੰਚਦੇ ਆ, ਉਹ 70 ਕਿਲੋਮੀਟਰ ਜਾ ਅਨੰਦਪੁਰ ਸਾਹਿਬ ਕਿੱਦਾਂ ਪਹੁੰਚਣਗੇ? ਕੀ ਲੋਕਾਂ ਦੀ ਸਹੂਲਤ ਦੇਖੀ ਇਹਨਾਂ ਨੇ? ਤੋਂ ਮੇਰੀ ਇਹਨਾਂ ਨੂੰ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਜਿਹੜਾ ਵਾਪਸ ਲਵੇ। ਔਰ ਰੋੜੀ ਸਾਹਿਬ ਤੋਂ ਸਾਨੂੰ ਬਹੁਤ ਇਤਰਾਜ਼ ਆ, ਇਹ ਲੋਕਤੰਤਰ ਦੇ ਰਾਖੇ ਆ, ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ। ਇਹਨਾਂ ਨੇ ਸੱਤਾ ਪੱਖ ਦੀ ਗੱਲ ਵੀ ਸੁਣਨੀ ਹੈ, ਵਿਰੋਧੀਆਂ ਦੀ ਵੀ ਗੱਲ ਸੁਣਨੀ ਹੈ, ਲੇਕਿਨ ਦੁੱਖ ਵਾਲੀ ਗੱਲ ਹੈ, ਗੱਲ ਤਾਂ ਕੀ ਸੁਣਨੀ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਪਹਿਲੇ ਦਿਨ ਤੋਂ। ਇੱਕ ਦਿਨ ਮਜ਼ਾਕ 'ਚ ਕਹਿਤਾ ਵੀ ਗੜ੍ਹਸ਼ੰਕਰ ਗਿਆ, ਬਾਅਦ 'ਚ ਕਹਿੰਦੇ ਇਹਨਾਂ ਨੇ ਮਜ਼ਾਕ ਕੀਤਾ ਸੀ। ਇਹ ਕੋਈ ਮਜ਼ਾਕ ਵਾਲੀ ਗੱਲ ਹੈ? ਗੜ੍ਹਸ਼ੰਕਰ ਏਰੀਆ ਦੀ ਲੱਖ ਤੋਂ ਉੱਪਰ ਆਬਾਦੀ ਹੈ, ਉਹਨਾਂ ਲੋਕਾਂ ਨਾਲ ਧੋਖਾ। ਲੋਕਾਂ ਨੂੰ ਪੁੱਛੋ, ਤੁਸੀਂ ਜਾਣਾ ਚਾਹੁੰਦੇ ਕਿ ਨਹੀਂ ਜਾਣਾ ਚਾਹੁੰਦੇ? ਜੇ ਲੋਕ ਜਾਣਾ ਚਾਹੁੰਦੇ, ਭੇਜ ਦਿਓ। ਲੋਕ ਤਾਂ ਕੋਈ ਜਾਣਾ ਹੀ ਨਹੀਂ ਚਾਹੁੰਦੇ। ਇਲਾਕੇ 'ਚ ਰੇਤਾ ਦੀ ਲੁੱਟ ਮਚੀ ਹੋਈ ਹੈ, ਨਸ਼ਾਖੋਰੀ ਦਿਨ ਰਾਤ ਚੱਲਣ ਡਈ ਹੈ, ਗੁੰਡਾਗਰਦੀ ਇੱਥੇ ਰੋਜ਼ ਚੱਲਣ ਡਈ ਹੈ, ਉਹਦੇ ਬਾਰੇ ਕੋਈ ਗੱਲ ਨਹੀਂ। ਬੇਰੋਜ਼ਗਾਰੀ ਅੱਤ ਦੀ ਹੈ, ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਨਹੀਂ, ਮਹਿਕਮਿਆਂ ਦੇ ਕਲਰਕ ਪੂਰੇ ਨਹੀਂ। ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰਨ। ਇਹ ਕਿਹੜਾ ਕੰਮ ਫੜਿਆ ਇਹਨਾਂ ਨੇ ਜ਼ਿਲ੍ਹੇ ਨੂੰ ਤੋੜਨ ਦਾ? ਅਸੀਂ ਇਹਦਾ ਵਿਰੋਧ ਕਰਦੇ ਹਾਂ।
ਦੇਖੋ ਜੀ, ਅੱਜ ਸਾਰਾ ਵਕੀਲ ਭਾਈਚਾਰਾ ਇਕੱਠਾ ਹੋ ਕੇ ਆਇਆ ਹੈ ਔਰ ਸਾਰਾ ਵਕੀਲ ਭਾਈਚਾਰਾ ਇਸ ਲਈ ਇਕੱਠਾ ਹੋ ਕੇ ਆਇਆ ਹੈ ਕਿ ਹੁਸ਼ਿਆਰਪੁਰ ਗੜ੍ਹਸ਼ੰਕਰ ਦੀ ਅਖੰਡਤਾ ਜਿਹੜੀ ਹੈ ਉਹ ਬਣੀ ਰਵੇ। ਬੇਸ਼ੱਕ ਕਿ ਡਿਪਟੀ ਸਪੀਕਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਮਾਲਪੁਰ ਕੀਤੀ, ਪਰ ਸਿਰਫ ਮਾਲਪੁਰ ਬਾਰੇ ਉਹਨਾਂ ਨੇ ਸਪਸ਼ਟ ਕੀਤਾ, ਸਾਡੇ ਗੜ੍ਹਸ਼ੰਕਰ ਬਾਰੇ ਹਲੇ ਗੋਲਮੋਲ ਗੱਲ ਕੀਤੀ ਹੈ। ਜੇ ਗੱਲ ਇਹਨਾਂ ਨੇ ਸਪਸ਼ਟ ਕੀਤੀ ਹੁੰਦੀ ਤਾਂ ਅੱਜ ਸ਼ਾਇਦ ਇਹ ਸੰਘਰਸ਼ ਨਾ ਕਰਨਾ ਪੈਂਦਾ। ਪਰ ਸਰਕਾਰਾਂ ਜਿਹੜੀਆਂ ਕਾਨੂੰਨ ਬਣਾਉਂਦੀਆਂ ਜਾਂ ਕੋਈ ਜ਼ਿਲ੍ਹੇ ਬਣਾਉਂਦੀਆਂ ਲੋਕਾਂ ਦੀ ਸੁਵਿਧਾ ਲਈ, ਪਰ ਅੱਜ ਜੇ ਸਰਕਾਰ ਇਹ ਕਦਮ ਲੈਣ ਜਾ ਰਹੀ ਹੈ ਤਾਂ ਬਹੁਤ ਗਲਤ ਕਦਮ ਹੈ। ਮੈਂ ਘੱਟੋ ਘੱਟ 25 ਪਿੰਡਾਂ 'ਚ ਜਾ ਚੁੱਕੀ ਹਾਂ, ਇੱਕ ਵੀ ਪਿੰਡ 'ਚੋਂ ਇੱਕ ਵੀ ਵਿਅਕਤੀ ਨੇ ਮੈਨੂੰ ਇਹ ਗੱਲ ਨਹੀਂ ਕਹੀ ਕਿ ਜਿਹੜਾ ਸਾਡਾ ਇਲਾਕਾ ਉੱਧਰ ਲਗਾਇਆ ਜਾਵੇ। ਲੋਕ ਇਸ ਗੱਲ ਨੂੰ ਲੈ ਕੇ ਦੁਖੀ ਹੈ, ਪਰੇਸ਼ਾਨ ਹੈ ਔਰ ਮੈਨੂੰ ਲੱਗਦਾ ਡਿਪਟੀ ਸਪੀਕਰ ਜਿਹੜਾ ਸਾਡੀ ਇੱਕ ਸੰਵਿਧਾਨਿਕ ਰਹਿਨੁਮਾਈ ਕਰ ਰਹੇ ਹੈ ਬੀਇੰਗ ਐਮਐਲਏ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ। ਅੱਜ ਉਹ ਡਿਪਟੀ ਸਪੀਕਰ ਵੀ ਹੈ, ਉਹਨਾਂ ਦਾ ਧਰਮ ਬਣਦਾ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਆਪਣੀ ਸਰਕਾਰ ਦੇ ਮੂਹਰੇ ਅੜ ਕੇ ਸਟੈਂਡ ਲੈਣ ਔਰ ਗੜ੍ਹਸ਼ੰਕਰ ਵਾਲਿਆਂ ਦੀ ਬਲੀ ਨਾ ਕਰਾ ਕੇ ਰੱਖ ਦੇਣ।